ਦੋਸਤੋ, ਅਸੀਂ ਖੜੇ ਹਾਂ ਇਸ ਵਕਤ ਬਠਿੰਡਾ ਦੇ ਅ, ਸਿਵਿਆਂ ਰੋਡ ਦਾ ਜਿਹੜਾ ਸਟਾਰਟ ਹੁੰਦਾ, ਜਿਹੜਾ ਮਲੋਟ ਰੋਡ ਤੋਂ ਜਿਹੜਾ ਮੋੜ ਮੁੜਦਾ ਨਾ ਸਿਵਿਆਂ ਰੋ- ਰੋਡ ਦਾ, ਉੱਥੇ ਇਸ ਵਕਤ ਖੜੇ ਹਾਂ। ਉੱਥੋਂ ਜਿਹੜੀ ਅੱਜ ਰਾਤ ਚੋਰੀ ਹੋਈ ਹੈ, ਇੱਕ ਤਾਂ ਚੋਰੀ ਹੋਈ ਹੈ, ਇੱਕ ਚੋਰੀ ਦੀ ਨਾਕਾਮ ਕੋਸ਼ਿਸ਼ ਕੀਤੀ ਆ। ਗ੍ਰਾਹਕ ਸੇਵਾ ਕੇਂਦਰ ਹੈ ਇੱਥੇ, ਦੂਜੀ ਤੀਜੀ ਦੁਕਾਨ ਹੀ ਹੈ ਇੱਥੇ, ਜਿਹੜੇ ਦੁਕਾਨ ਦੇ ਮਾਲਕ ਦੀ ਗੱਲ ਕਰਦੇ ਆ, ਤੇ ਇੱਥੇ ਰਾਤ ਨੂੰ ਤਾਲੇ ਤੋੜ ਕੇ ਗਏ ਆ ਤੇ ਅੰਦਰ ਨਹੀਂ ਵੜ ਸਕੇ। ਇੱਕ ਤਾਂ ਆਹ, ਅ, ਪਿਆ ਤਾਲਾ, ਇਹ ਤੇ ਜਰ ਲੱਗੀ ਹੈ, ਅ, ਖੂਨ ਲੱਗਿਆ, ਤੇ ਇੱਕ ਆਹ ਤਾਲਾ, ਦੋਨੇ ਤਾਲੇ ਤੋੜਤੇ ਪਰ ਅੰਦਰ ਨਹੀਂ ਵੜ ਸਕੇ ਕਿਸੇ ਕਾਰਨ। ਤੇ ਸਾਡੇ ਨਾਲ ਦੁਕਾਨ ਦੇ
ਬਸ ਨਹੀਂ, ਆਹ ਤੋੜਨ ਦੀ ਕੋਸ਼ਿਸ਼ ਕੀਤੀ ਸੈਂਟਰ ਸ਼ੋਪ, ਸੈਂਟਰ ਲੋਕ।
ਸੈਂਟਰ ਉਹ ਸੈਂਟਰ ਲੌਕ ਵੀ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਥੋੜਾ ਦਿਖਾ ਦਿਓ।
ਹਾਂ, ਕੋਸ਼ਿਸ਼ ਕੀਤੀ ਸੀਗੀ, ਹੁਣ ਠੀਕ ਕਰਾਇਆ ਉਹਨੂੰ।
ਓਕੇ, ਹੁਣ ਠੀਕ ਕਰਾ ਲਿਆ ਤੁਸੀਂ।
ਹਾਂ।
ਤੇ ਬਾਈ ਤੁਸੀਂ, ਤੁਹਾਡਾ ਨਾਮ ਕੀ ਨਾਮ ਤੁਹਾਡਾ ਜੀ?
ਹਾਂ, ਮੈਂ ਆਪਣੀ ਹੈ ਜੀ ਇਹ। ਮੇਰਾ ਨਿਤਿਨ ਸਿਕਰੀ ਹੈ ਜੀ।
ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਇਹ, ਕਦੋਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਫੋਨ ਆਇਆ ਸਵੇਰੇ ਕਿ ਤੁਹਾਡੇ ਤੇਰੇ ਤਾਲੇ ਟੁੱਟੇ ਹੋਏ ਆ ਦੁਕਾਨ ਦੇ।
ਹੂੰ ਹੂੰ ਕਿੰਨੇ ਵਜੇ ਆਇਆ ਜੀ ਉਹ ਜ਼ਿਆਦਾ?
ਮੈਨੂੰ ਆ ਗੁਆਂਢੀ ਦਾ ਫੋਨ ਆਇਆ ਸੀਗਾ। ਤਕਰੀਬਨ ਮੈਨੂੰ ਦਸ ਕੁ ਵਜੇ ਆਇਆ ਸੀਗਾ।
ਅੱਛਾ ਜੀ, ਤੇ ਤੁਸੀਂ ਇੱਥੇ ਅੱਜ ਜਦੋਂ ਆ ਕੇ ਦੇਖਿਆ, ਕੀ ਸੀਗਾ ਹਾਲਾਤ ਇੱਥੇ?
ਹਾਂਜੀ। ਇੱਥੇ ਦੋਨੋਂ ਤਾਲੇ ਟੁੱਟੇ ਹੋਏ ਸੀਗੇ। ਜਿਹੜਾ ਸੈਂਟਰ ਲੋਕ ਹੈ ਉਹਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਪਰ ਇਹ ਟੁੱਟਿਆ ਨਹੀਂ।
ਹੂੰ ਹੂੰ
ਚੱਲ ਰੱਬ ਦੀ ਮਿਹਰ ਹੈ, ਨਹੀਂ ਟੁੱਟਿਆ ਜੀ।
ਠੀਕ ਹੈ। ਤੇ ਉਸ ਤੋਂ ਬਾਅਦ ਅੰਦਰ ਆ ਨਹੀਂ ਟੁੱਟਾ ਜਿਹੜਾ ਅ, ਸ਼ੀਸ਼ਾ ਸ਼ੀਸ਼ਾ ਦਾ ਕੋਈ ਅੰਦਰ ਚੋਰੀ ਦਾ?
ਹਾਂਜੀ। ਨਹੀਂ, ਅੰਦਰ ਕੁਛ ਨਹੀਂ ਇਹਨਾਂ ਨੇ, ਹਾਂ, ਅੰਦਰ ਨਹੀਂ ਵੜੇ। ਨਹੀਂ, ਬਸ ਮੈਂ ਜਦੋਂ ਹੁਣ ਸੀਸੀਟੀਵੀ ਕੈਮਰਾ ਚੈੱਕ ਕੀਤਾ ਤਾਂ ਅੰਦਰ ਖੜਕੇ ਦੀ ਆਵਾਜ਼ ਪੂਰੀ ਪੂਰੀ ਆ ਰਹੀ ਸੀ।
ਹੂੰ ਕਿੰਨੇ ਕੁ ਵਜੇ ਦਾ ਟਾਈਮ ਹੈ ਜਿਹੜੀ ਖੜਕੇ ਦੀ ਆਵਾਜ਼ ਤੁਹਾਨੂੰ ਅੰਦਰ?
ਇਹ ਤਕਰੀਬਨ ਮੈਂ ਤਿੰਨ ਤਰਤਾਲੀ ਦਾ ਟਾਈਮ ਹੈ, ਸਵੇਰੇ ਤਿੰਨ ਤਰਤਾਲੀ ਦਾ।
ਹੂੰ ਹੂੰ ਕਿੰਨੀ ਦੇਰ ਤੋੜੀ ਗਿਆ ਉਹ ਤਾਲੇ ਨੂੰ?
ਇੱਕ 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 ਦੋ ਮਿੰਟ ਤਾਂ ਲੱਗੇ ਹੀ ਆ ਉਹਨੂੰ।
ਠੀਕ ਹੈ, ਤਾਲੇ ਤੋੜ ਤੇ ਪਰ ਚੋਰੀ ਤੋਂ ਬਚ ਗਈ।
ਹਾਂ। ਹਾਂ, ਚੋਰੀ ਤੋਂ ਬਚਾਅ ਹੋ ਗਿਆ।
ਇਹ ਸੁਣਿਆ ਇੱਥੇ ਪਹਿਲਾਂ ਵੀ ਚੋਰੀ ਤੁਹਾਡੇ ਹੋਈ ਹੈ,
ਹਾਂ, ਮੇਰੇ ਚਾਰ ਵਾਰੀ ਪਹਿਲਾਂ ਚੋਰੀ ਹੋ ਚੁੱਕੀ ਹੈ।
ਕਿੰਨਾ ਕੁ ਨੁਕਸਾਨ ਪਹਿਲਾਂ ਹੋਇਆ ਤੁਹਾਡਾ?
ਪਹਿਲਾਂ ਮੈਂ ਮੋਬਾਈਲਾਂ ਦਾ ਕੰਮ ਕਰਦਾ ਸੀਗਾ, ਸਾਰੇ ਮੇਰੇ ਮੋਬਾਈਲ ਚੱਕ ਕੇ ਲੈ ਗਏ ਸੀਗੇ, ਮੇਰਾ ਪੀਸੀ ਲੈ ਗਏ ਸੀਗੇ।
ਹੂੰ
ਹਾਂਜੀ।
ਉਸ ਤੋਂ ਫਿਰ ਤੁਸੀਂ ਮਤਲਬ ਕਿ ਪੁਲਿਸ ਨੂੰ ਇਤਲਾਹ ਕੀਤੀ?
ਮੈਂ ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਨੇ ਚੋਰ ਵੀ ਫੜ ਲਏ ਸੀਗੇ, ਬਟ ਉਸ ਤੋਂ ਬਾਅਦ ਕੇਸ ਚੱਲਿਆ, ਕੇਸ ਅਜੇ ਤੱਕ ਚੱਲੀ ਜਾਂਦਾ ਜੀ।
ਹੂੰ ਖਤਮ ਹੋ ਗਿਆ, ਚੱਲੀ ਜਾਂਦਾ ਇਹ, ਮਤਲਬ ਇਹਦਾ ਇਹ ਕੇਸ ਬਚ ਗਿਆ।
ਹਾਂਜੀ। ਬਸ ਪਤਾ ਨਹੀਂ ਬਾਕੀ ਰਫਾ ਦਫਾ ਹੋ ਗਿਆ ਉਹਨਾਂ ਕੋਈ। ਹਾਂ, ਹਾਂਜੀ।
ਠੀਕ ਹੈ। ਤੇ ਤੁਸੀਂ ਪੁਲਿਸ ਨੂੰ ਕੀ ਮੰਗ ਕਰਦੇ ਹੋ? ਮਤਲਬ ਕਿ ਇੱਥੇ ਤੁਸੀਂ ਰਾਤ ਨੂੰ ਜਾਂਦੇ ਹੋ ਜਦੋਂ, ਤੁਹਾਨੂੰ ਇਹ ਡਰ ਲੱਗਿਆ ਰਹਿੰਦਾ ਹੋਊਗਾ ਵੀ ਇੱਥੇ ਰਾਤ ਨੂੰ ਘਰੇ ਆ ਕੇ ਵੀ ਚੋਰੀ ਨਾ ਹੋ ਜਾਵੇ?
ਅਸੀਂ ਹਾਂ, ਸਾਨੂੰ ਤਾਂ ਪਤਾ, ਸਾਡੇ ਮੇਰੇ ਤਾਂ ਹੁਣ ਤਿੰਨ ਚਾਰ ਸਾਲ ਬਾਅਦ ਹੋਈ ਸੀਗੀ। ਹਰ ਸਾਲ ਹੁੰਦੀ ਰਹਿੰਦੀ ਹੈ ਤੇ ਕੁਛ ਨਾ ਕੁਛ ਇੱਥੇ ਘਟਨਾ ਵਾਪਰਦੀ ਰਹਿੰਦੀ ਹੈ।
ਏਰੀਆ ਮਤਲਬ ਵੀ ਰਾਤ ਨੂੰ ਸੁਨਸਾਨ ਹੀ ਹੁੰਦਾ ਨਾ ਇਹ।
ਰਾਤੀ ਪੂਰਾ ਸੁਨਸਾਨ ਏਰੀਆ। ਸਾਡੀ ਇਹ ਮੰਗ ਹੈ ਕਿ ਇੱਥੇ ਜ਼ਿਆਦਾ ਪਹਿਲਾਂ ਨਾਕਾ ਲੱਗਿਆ ਸੀ ਇੱਥੇ ਪੁਲਿਸ ਵਾਲਿਆਂ ਦਾ, ਚੌਂਕੀ ਬਣੀ ਹੋਈ ਸੀਗੀ, ਉਦੋਂ ਚੋਰੀਆਂ ਘੱਟ ਸੀਗੀਆਂ ਇੱਥੇ।
ਹੂੰ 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 ਅੱਛਾ।
ਜਦੋਂ ਨਾਕਾ ਚੱਕਤਾ ਇਹਨਾਂ ਨੇ, ਮਤਲਬ ਚੌਂਕੀ ਚੱਕਤੀ ਇਹਨਾਂ ਨੇ, ਉਸ ਤੋਂ ਬਾਅਦ ਪੂਰੀਆਂ ਚੋਰੀਆਂ ਹੋਣ ਲੱਗ ਗਈਆਂ ਜੀ।
ਹੂੰ ਹੋਰ ਲੁੱਟਾਂ ਖੋਹਾਂ ਦੀ ਵਾਰਦਾਤ ਵੀ ਹੁੰਦੀ ਇੱਥੇ ਇੱਕ?
ਹਾਂਜੀ ਹਾਂਜੀ, ਉਹ ਤਾਂ ਨਿੱਤ ਨਵੀਂ ਚੱਲੀ ਰਹਿੰਦੀ ਹੈ ਵਾਰਦਾਤ ਤਾਂ।
ਹੂੰ ਤੇ ਇੱਕ ਰਾਤ ਹੋਰ ਵੀ ਚੋਰੀ ਹੋਈ ਹੈ ਇੱਥੇ ਅੱਗੇ ਆ ਕੇ,
ਹਾਂ, ਅੱਗੇ ਇੱਕ ਜਵੈਲਰੀ ਦੁਕਾਨ ਹੈ, ਉਹ ਤਾਂ ਸ਼ਟਰ ਤੋੜਤਾ, ਟਫਨ ਗਲਾਸ ਤੋੜਤਾ, ਉਹਦੇ ਵਾਹਵਾ ਕਾਫੀ ਨੁਕਸਾਨ ਹੋਇਆ ਉਸ ਬੰਦੇ ਦਾ।
ਮਤਲਬ ਵੀ ਹੋਰ ਕੀ ਹਜੇ ਤੱਕ ਕੋਈ ਪੁਲਿਸ ਨੇ ਅ, ਰਾਹ ਪਿਆ ਨਹੀਂ ਕੋਈ ਕਿਸੇ ਜਾਂ ਕਿਹਨੇ ਕੀਤੀ ਹੈ?
ਬਸ ਪੁਲਿਸ ਕਾਰ ਨੇ ਕਾਰਵਾਈ ਕਰੀ ਜਾਂਦੀ ਹੈ।
ਹੋਰ ਬਾਕੀ ਸੀਸੀਟੀਵੀ ਹੋਰ ਲੱਭ ਰਹੀ ਹੈ ਪੁਲਿਸ?
ਹਾਂ, ਸੀਸੀਟੀਵੀ ਦਾ ਕੈਮ ਕਰ ਰਹੇ।
ਤਾਂ ਦੋਸਤੋ, ਸਿਵਿਆਂ ਰੋਡ ਤੇ ਆ ਸੀ ਇਹ ਇਹ ਜਿਹੜਾ ਜਗ੍ਹਾ, ਇਹ ਦੂਜੀ ਦੀ ਦੁਕਾਨ ਹੈ। ਇਹ ਕਹਿੰਦੇ ਵੀ ਅਸੀਂ ਰਾਤ ਨੂੰ ਜਦੋਂ ਘਰੇ ਜਾਂਦੇ ਆ ਦੁਕਾਨ ਬੰਦ ਕਰਕੇ, ਲੌਕ ਕਰਕੇ, ਤਾਂ ਰਾਤ ਨੂੰ ਡਰ ਲੱਗਿਆ ਰਹਿੰਦਾ ਕਿ ਚੋਰੀ ਸਾਡੀ ਇੱਥੇ ਦੁਕਾਨ 'ਚ ਸਮਾਨ ਨਾ ਚੱਕਿਆ ਜਾਵੇ, ਕਿਉਂਕਿ ਇਹਨਾਂ ਦਾ ਪਹਿਲਾਂ ਵੀ ਅ, ਸਮਾਨ ਚੱਕਿਆ ਗਿਆ ਇੱਥੋਂ। ਅ, ਜਿਹੜੇ ਮੋਬਾਈਲ ਦੀ ਸ਼ਾਪ ਸੀ ਪਹਿਲਾਂ, ਹੁਣ ਇਹ ਸੀਐਸਸੀ ਸੈਂਟਰ ਗ੍ਰਾਹਕ ਸੇਵਾ ਕੇਂਦਰ ਹੈ। ਤੇ ਪੁਲਿਸ ਨੂੰ ਮੰਗ ਕੀਤੀ ਹੈ, ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਕਿ ਇੱਥੇ ਪੈਟਰੋਲਿੰਗ ਵਧਾਈ ਜਾਵੇ ਜਾਂ ਫਿਰ ਚੌਕੀ ਦਾ ਕੋਈ ਪੱਕਾ ਤੈਨਾਤ ਕੀਤਾ ਜਾਵੇ, ਤਾਂ ਕਿ ਇੱਥੇ ਜਿਹੜੇ ਸਾਡਾ ਦੁਕਾਨਾਂ ਸੇਫ ਰਹਿਣ, ਸਾਡਾ ਵਪਾਰ ਸੇਫ ਸੇਫ ਰਹੇ। ਤਾਂ ਦੋਸਤੋ, ਵੀਡੀਓ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਤੱਕ ਪਹੁੰਚੇ, ਤਾਂ ਇਸ ਤੇ ਕਾਰਵਾਈ ਹੋਵੇ, ਨਾਲੇ ਤਾਂ ਜਿਹੜੇ ਆ ਦੋਸ਼ੀ ਆ ਇਹਦੇ ਫੜੇ ਜਾਣ, ਨਾਲੇ ਇੱਥੇ ਪੈਟਰੋਲਿੰਗ ਵੀ ਵਧਾਈ ਜਾ ਸਕੇ। ਦੇਖਦੇ ਰਹੋ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।
ਪਹਿਲੇ ਉਡਾਂ ਦੀ।